ਜਿਹੜੇ ਜੰਮੂ ਤੋਂ ਆਏ ਨੇ ਔਰ ਕਹਿੰਦੇ ਇਹਨਾਂ ਦੇ ਹਾਰਟ ਦੇ ਵਿੱਚ ਬਲੌਕੇਜ ਸੀ, ਕਾਫੀ ਹੋਰ ਪ੍ਰੋਬਲਮ ਸੀ ਹਾਰਟ ਦੀਆਂ। ਅ, ਕਾਫੀ ਦਵਾਈ ਖਾਣ ਤੋਂ ਬਾਅਦ ਜਦੋਂ ਇਹਨਾਂ ਨੂੰ ਕਾੜੇ ਬਾਰੇ ਪਤਾ ਲੱਗਾ ਤਾਂ ਇਹ ਠੀਕ ਹੋਇਆ। ਹੁਣ ਪੂਰੀ ਹਿਸਟਰੀ ਇਹਨਾਂ ਕੋਲੋਂ ਜਾਣਾਂਗੇ ਕਿ ਕਿੱਥੋਂ ਆਏ ਤੇ ਕੀ ਇਹਨਾਂ ਦਾ ਨਾਂ ਹੈ ਤੇ ਕੀ ਪ੍ਰੋਬਲਮ ਸੀ। ਸਰ, ਕਿੱਥੋਂ ਆਏ ਹੋ, ਕਾ- ਕਿੰਨਾ?
ਜੀ, ਅਸੀਂ ਜੰਮੂ ਤੋਂ ਆਏ ਹਾਂ। ਤੋ ਸਾਨੂੰ ਮੈਂ ਫੇਸਬੁੱਕ ਤੇ ਹੀ ਦੇਖਿਆ ਸੀ ਇਹਨਾਂ ਦਾ, ਤੋ ਫਿਰ ਉਹ ਤਲਾਸ਼ ਕਰਦੇ ਕਰਦੇ ਪਹੁੰਚ ਗਏ ਇਹਨਾਂ ਕੋਲ। ਇੱਥੇ ਆ ਕੇ ਅਸੀਂ ਆਪਣਾ ਟ੍ਰੀਟਮੈਂਟ ਚਾਲੂ ਕਰਵਾਇਆ ਇਹਨਾਂ ਕੋਲ। ਤੋ ਚਾਰ ਮਹੀਨੇ ਹੋ ਗਏ ਹੁਣ ਮੈਨੂੰ ਆਉਂਦੇ ਨੂੰ, ਇਹਨਾਂ ਤੋਂ ਕਾੜਾ ਕੂੜਾ ਲੈਂਦੇ ਨੂੰ, ਦਵਾਈ ਦਵਾਈ ਖਾਂਦੇ ਨੂੰ। ਹੁਣ ਪਹਿਲੇ ਤੋਂ ਕਾਫੀ ਰਿਲੀਫ ਹੈ ਮੈਨੂੰ, ਹਾਂਜੀ।
ਕਿੰਨੀ ਉਮਰ ਹੈ ਵੈਸੇ ਤੁਹਾਡੀ?
ਮੇਰੀ ਉਮਰ ਲਾ ਲਓ ਪਚਵੰਜਾ ਹੋ ਗਈ, ਹਾਂਜੀ।
ਇਹ ਕਦੋਂ ਤੋਂ ਤੁਹਾਨੂੰ ਪਤਾ ਲੱਗਾ ਕਿ ਮੇਰੇ ਹਾਰਟ ਵਿੱਚ ਪ੍ਰੋਬਲਮ ਹੈ? ਕੀ ਪ੍ਰੋਬਲਮ ਕੀ ਆ ਰਹੀ ਸੀ?
ਹਾਰਟ ਵਿੱਚ ਦਰਦ ਹੁੰਦੀ ਸੀ ਛੋਟੀ ਛੋਟੀ। ਫਿਰ ਨਸਾਂ ਮੈਂ ਚੈੱਕ ਕਰਵਾਇਆ ਹੈ ਤਾਂ ਉਹ ਉਹਨਾਂ ਨੇ ਦੱਸਿਆ ਕਿ ਹਾਰਟ 'ਚ ਬਲਾਕੀ ਹੈਗੀ ਹੈ, ਤੁਹਾਡੀ ਨਸਾਂ 'ਚ ਬਲਾਕ ਹੋ ਗਈ ਹੈ। ਉਹਦੇ ਬਾਅਦ ਮੈਂ ਜੰਮੂ ਵਿੱਚ ਇੱਕ ਸਟੰਟ ਪਾਇਆ ਉਹਨਾਂ ਨੇ ਮੇਰਾ ਨੂੰ। ਹਾਂ, ਇੱਕ ਸਟੰਟ ਪਿਆ ਹੋਇਆ ਮੈਂ ਆਲਰੇਡੀ। ਤਾਂ ਉਸ ਦੇ ਬਾਅਦ ਵਿੱਚ ਮੈਂ ਚੰਡੀਗੜ੍ਹ ਤੋਂ ਦਵਾਈ ਖਾਣ ਰਿਹਾ। ਅ, ਉਸ ਤੋਂ ਬਾਅਦ ਫਿਰ ਚੰਡੀਗੜ੍ਹ ਦਵਾਈ ਵੀ ਚਲਦੀ ਪਈ ਮੇਰੀ ਹਾਲੀ, ਹਾਲਾਂਕਿ ਉਸ ਤੋਂ ਬਾਅਦ ਮੈਂ ਇੱਧਰ ਵੀ ਹੁਣ ਦਵਾਈ ਚਾਲੂ ਕੀਤੀ ਹੈਗੀ ਹੈ। ਪਰ ਜਦੋਂ ਤੋਂ ਮੈਂ ਇੱਧਰ ਆਉਣਾ ਸ਼ੁਰੂ ਕੀਤਾ, ਉਹ ਉਦੋਂ ਕਾਫੀ ਰਿਲੀਫ ਹੈ ਮੈਨੂੰ। ਮੇਰੇ ਹਾਰਟ 'ਚ ਮਤਲਬ ਦਰਦ ਨਹੀਂ ਸੀ ਜਾਂਦੀ, ਉਹ ਮਤਲਬ ਹੁਣ ਹਾਰਟ 'ਚ ਦਰਦ ਨਹੀਂ ਹੁੰਦੀ ਹੈਗੀ ਹੈ।
ਇਕੱਲੀ ਦਰਦ ਆ- ਰਹਿੰਦੀ ਸੀ ਜਾਂ ਹੋਰ ਸਾਹ ਵੀ ਚੜਦਾ ਸੀ, ਤੁਰ ਕੰਮ ਨਹੀਂ ਕੰਮ?
ਸਾਹ ਵੀ ਚੜਦਾ ਸੀ, ਜਦੋਂ ਥੋੜਾ ਵੀ ਕੰਮ ਕਰੀਦਾ ਨਹੀਂ ਤਾਂ ਸਾਹ ਚੜ ਜਾਂਦਾ, ਫੁੱਲ ਜਾਂਦਾ ਸੀ, ਮੈਂ ਬੈਠਣਾ ਪੈ ਜਾਂਦਾ ਸੀ, ਮਜਬੂਰਨ ਬੈਠਣਾ ਪੈਂਦਾ ਹੈ।
ਤੇ ਹੁਣ ਤੁਸੀਂ ਕਾੜਾ ਪੀਂਦੇ ਕਿੰਨੇ ਚਿਰ ਤੋਂ ਪੀ ਰਹੇ ਹੋ ਤੇ ਕਿੰਨਾ ਰਿਲੀਫ ਲੱਗ ਉਸ ਵੇਲੇ ਕਿੰਨਾ ਸੀ ਤੇ ਹੁਣ ਕਿੰਨਾ ਰਿਲੀਫ ਹੈ?
ਮੈਂ ਪਹਿਲੇ ਕੋਲ ਕਾਫੀ ਰਿਲੀਫ ਹੈ, ਯਾਨੀ ਕਿ ਤੁਸੀਂ ਲੈ ਕੇ ਚਲੋ ਕਿ ਪੰਜਾਹ ਕੇ ਪੰਜਾਹ ਪਰਸੈਂਟ ਤੋਂ ਲੱਗ, ਹਾਂਜੀ ਹਾਂਜੀ, ਲੈ ਕੇ ਚਲੋ ਕਿ।
ਸਟੈਂਟ ਪੈਣ ਦੇ ਬਾਵਜੂਦ ਵੀ ਹੁਣ ਅੱਗੇ ਨਾਲੋਂ ਕਿੰਨਾ ਰਿਲੀਫ ਹੈ? ਕਿੰਨੇ ਬਾਡੀ ਫਿੱਟ ਦੱਸਦੀ ਆ? ਸਾਹ ਵੀ ਚੜਦਾ ਜਾਂ ਨਹੀਂ ਚੜਦਾ?
ਹਾਂ, ਸਾਹ ਤੋਂ ਜਿਹੜਾ ਹੈਗਾ ਉਹ ਜਿੱਦਾਂ ਪਹਿਲਾਂ ਹੁੰਦਾ ਸੀ ਉੱਦਾਂ ਤਾਂ ਨਹੀਂ ਪ੍ਰੋਪਰ ਤੇ ਨਹੀਂ ਹੈਗਾ, ਪਰ ਇਹ ਹੈ ਕਿ ਪੰਜਾਹ ਪਰਸੈਂਟ ਤੋਂ ਸੱਠ ਪਰਸੈਂਟ ਤੱਕ ਫਰਕ ਹੈਗਾ।
ਕਾੜੇ ਦਾ ਅਸਰ ਜਿਹੜਾ ਤੁਹਾਨੂੰ ਦਿਸਣਾ ਸ਼ੁਰੂ ਹੋ ਗਿਆ।
ਹੈਗਾ ਹੈਗਾ।
ਤੁਸੀਂ ਸਟੰਟ ਪਾਇਆ, ਪੈਸਾ ਵੀ ਕਾਫੀ ਕੁ ਤੁਹਾਡਾ ਲਾਸ ਹੋਇਆ ਹੋਣਾ ਇੱਥੇ, ਕਿ ਖਰਚਾ ਕਿੰਨਾ ਕੁ ਹੋਇਆ ਤੁਹਾਡਾ?
ਇੱਥੇ ਇੱਥੇ ਲੈ ਕੇ ਚਲੋ ਕਿ ਤੁਹਾਡਾ ਦਸ ਬਾਰਾਂ ਹਜ਼ਾਰ ਰੁਪਇਆ ਮੰਨ ਲਓਗੇ ਮੰਥ ਮੰਥ ਆ ਉਹ ਤੋਂ ਉੱਤੇ ਫਿਰ ਸਟੰਟ ਪਾਓ ਜਦੋਂ ਤੋਂ ਨਾਰਮਲ ਢਾਈ ਤਿੰਨ ਲੱਖ ਰੁਪਏ ਦਾ ਲੱਗ ਜਾਂਦਾ ਇੱਕ ਵਾਰ ਸਟੰਟ ਪਾਉਣ।
ਮਤਲਬ ਪੈਸਾ ਵੀ ਬਚਿਆ ਤੇ ਸਿਹਤ ਵੀ ਸਿਟੀ ਹੋਈ।
ਹਾਂਜੀ ਹਾਂਜੀ, ਅਜੇ ਤੇ ਹੋਰ ਵੀ ਕਹਿੰਦੇ ਪਏ ਸੀ ਹੋਰ ਪਾਣਾ ਸਟੰਟ, ਮੈਂ ਤਾਂ ਉੱਥੋਂ ਮਨਾ ਕਰਕੇ ਤੇ ਮਤਲਬ ਇੱਥੋਂ ਦਵਾਈ ਲੈਣਾ ਚਾਲੂ ਕਰ ਦਿੱਤੀ। ਹੁਣ ਰਿਲੀਫ ਹੈ, ਕਾਫੀ ਸਾਰੀ ਰਿਲੀਫ ਹੈ।
ਕੀ ਇਸ ਕਾੜੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ, ਕਾੜੇ ਬਾਰੇ ਸੁਨੇਹਾ ਸਾਡਾ ਇਹੀ ਹੈ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਵਿਚਾਰ ਹਾਰਟ ਵਿੱਚ ਬਲਾਕੇਜ ਹੈਗੀ, ਨਸਾਂ 'ਚ ਬਲਾਕੇਜ ਹੈ, ਉਹ ਆ ਕੇ ਤੇ ਇਹਨਾਂ ਨਾਲ ਕੰਟੈਕਟ ਕਰੋ, ਇਹਨਾਂ ਨੂੰ ਦੱਸੋ, ਤੁਹਾਡੀ ਰਿਲੀਫ ਮਿਲ ਜਾਏਗੀ ਤੁਹਾਨੂੰ, ਤੁਸੀਂ ਠੀਕ ਹੋ ਜਾਓਗੇ ਸਾਡੇ ਵਾਂਗੂ ਥੋੜਾ।
ਗੱਲ ਕਰੀਏ ਦਸੂਹਾ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਖੜੀਆਂ ਨੇ। ਇਹ ਕੋਈ ਪਾਰਕਿੰਗ ਨਹੀਂ ਹੈ, ਇਹ ਕੋਈ ਸਟੇਸ਼ਨ ਨਹੀਂ ਹੈ, ਕੋਈ ਏਅਰਪੋਰਟ ਨਹੀਂ ਹੈ। ਇਹ ਇੱਥੇ ਜਿਹੜੇ ਗੱਡੀਆਂ ਦੇ ਵਿੱਚ ਪੇਸ਼ੈਂਟ ਆਉਂਦੇ ਨੇ, ਦੂਰ ਦੂਰ ਤੋਂ ਪੇਸ਼ੈਂਟ ਇੱਥੇ ਆਉਂਦੇ ਨੇ, ਉਹ ਪੇਸ਼ੈਂਟ ਜਿਨ੍ਹਾਂ ਦੀਆਂ ਹਾਰਟ ਦੀਆਂ ਨਾੜਾਂ ਬਲੌਕੇਜ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸਿਆ ਕਿ ਤੁਹਾਡੇ ਦੋ ਸਟੰਟ ਪੈਣਗੇ, ਤਿੰਨ ਸਟੰਟ ਪੈਣਗੇ ਜਾਂ ਫਿਰ ਤੁਹਾਡੀ ਹੋਵੇਗੀ ਬਾਈਪਾਸ ਸਰਜਰੀ। ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਵੈਦ ਐਚ ਐਸ ਬਾਵਾ ਕਾੜੇ ਵਾਲੇ ਜਿਹੜੇ ਇੱਥੋਂ ਦੇ, ਜਿਨ੍ਹਾਂ ਨੇ ਇੱਥੇ ਇਲਾਜ ਕਰਦੇ ਨੇ, ਕਾੜਾ ਪਿਲਾਉਂਦੇ ਨੇ। ਤੁਸੀਂ ਪੇਸ਼ੈਂਟ ਪਹਿਲਾਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ, ਸੌ ਦੀ ਗਿਣਤੀ ਵਿੱਚ ਜਿਹੜੇ ਪੇਸ਼ੈਂਟ ਬੈਠੇ ਨੇ, ਇਹਨਾਂ ਦੇ ਹਾਰਟ ਦੇ ਵਿੱਚ ਜਿਹੜੀ ਕੋਈ ਪ੍ਰੋਬਲਮ ਹੈ ਉਹਦੀ ਅ, ਦਵਾਈ ਲੈਣ ਆਏ ਨੇ। ਉਹ ਦਵਾਈ ਵੀ ਕੀ ਹੈ? ਕਾੜਾ, ਜਿਹੜਾ ਦੇਸੀ ਜੜੀ ਬੂਟੀਆਂ ਨਾਲ ਬਣਾਇਆ ਹੋਇਆ ਕਾੜਾ ਆ, ਉਹ ਇਹਨਾਂ ਨੂੰ ਪਿਲਾਇਆ ਜਾਂਦਾ ਆ ਔਰ ਉਹਦੇ ਨਾਲ ਜਿਹੜੇ ਪੇਸ਼ੈਂਟ ਹੈ ਠੀਕ ਹੁੰਦੇ ਨੇ। ਸੋ ਆਪਾਂ ਹੁਣ ਐਚ ਐਸ ਬਾਵਾ ਜੀ ਦੇ ਕੋਲ ਚੱਲੇ ਆ ਤੇ ਆਪਾਂ ਦੇਖਦੇ ਹਾਂ ਕਿ ਪਹਿਲਾਂ ਤਾਂ ਪੇਸ਼ੈਂਟਾਂ ਦੇ ਤੁਹਾਨੂੰ ਸਿਚੁਏਸ਼ਨ ਦਿਖਾਉਂਦੇ ਹਾਂ ਕਿ ਪੇਸ਼ੈਂਟ ਬੈਠੇ ਨੇ ਭਾਰੀ ਗਿਣਤੀ ਦੇ ਵਿੱਚ, ਖੜਨ ਨੂੰ ਥਾਂ ਨਹੀਂ, ਇੰਨਾ ਅ, ਜਿਹੜੇ ਰਸ਼ ਪੈ ਚੁੱਕਾ ਆ। ਅ, ਤੇ ਹੁਣ ਆਪਾਂ ਦੇਖ ਸਕਦੇ ਹਾਂ ਪੇਸ਼ੈਂਟ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਭਾਰੀ ਗਿਣਤੀ ਵੀ ਬ- ਖੜੇ ਨੇ, ਆਪਣੀ ਵਾਰੀ ਦੀ ਵੇਟ ਕਰਦੇ ਨੇ ਕਦੋਂ ਵਾਰੀ ਆਵੇ, ਕਦੋਂ ਡਾਕਟਰ ਸਾਹਿਬ ਨੂੰ ਚੈੱਕ ਕਰਨ। ਉਸ ਤੋਂ ਬਾਅਦ ਜਿਹੜਾ ਇਹ ਤੁਸੀਂ ਅ, ਦੇਖ ਸਕਦੇ ਹੋ ਕਾੜਾ ਤਿਆਰ ਕੀਤਾ, ਇਸ ਕਾੜੇ ਦੇ ਇੱਕ ਰਾਮਬਾਣ ਹੈ, ਇੱਕ ਤਾਂ ਔਸ਼ਧੀ ਹੈ ਜਿਹੜੀ ਕਿ ਬਿਲਕੁਲ ਜਿਹੜੇ ਜਿਨ੍ਹਾਂ ਨੂੰ ਡਾਕਟਰ ਇਹ ਕਹਿ ਦਿੰਦੇ ਨੇ ਨੇ ਤੁਹਾਡੇ ਸਟੰਟ ਪੈਣਾ ਜੀ, ਅਸੀਂ ਡਰ ਜਾਂਦੇ ਕਿਉਂਕਿ ਲੱਖਾਂ ਰੁਪਏ ਸਟੰਟ ਤੇ ਲੱਗ ਜਾਂਦੇ ਜਾਂ ਬਾਈਪਾਸ ਸਰਜਰੀ ਇੱਕ ਰਿਸਕ ਹੁੰਦਾ ਹੈ। ਉਸ ਰਿਸਕ ਤੋਂ, ਉਸ ਡਰ ਤੋਂ ਬਚਾਉਣ ਦੇ ਲਈ ਇਹ ਕਾੜਾ ਜਿਹੜਾ ਆ ਸ਼- ਤੁਹਾਨੂੰ ਜਿਹੜਾ ਸ਼- ਬਿਲਕੁਲ ਸਹੀ ਠੀਕ ਕਰਦਾ ਹੈ, ਤੁਹਾਡੇ ਹਾਰਟ ਦੀ ਪ੍ਰੋਬਲਮ ਜਿਹੜੀ ਆ ਉਹ ਦੂਰ ਹੁੰਦੀ ਹੈ ਔਰ ਕਾੜਾ ਪੀਣ ਤੋਂ ਬਾਅਦ ਜਿਹੜੇ ਠੀਕ ਹੋਏ ਨੇ। ਸੋ ਸਾਡੇ ਨਾਲ ਇਹ ਅੰਕਲ ਜੀ, ਇਹਨਾਂ ਨਾਲ ਗੱਲ ਕਰ। ਭਾਜੀ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
मिस्टर नज़ीर।
ਹਾਂ, ਕਿੱਥੋਂ ਆਏ ਹੋ?
कश्मीर से।
कश्मीर से।
जी।
क्या प्रॉब्लम थी?
हार्ट की प्रॉब्लम थी।
कितनी देर से?
पिछले डेढ़ साल से।
डेढ़ साल से। पहले किसी हॉस्पिटल में दिखाया, डॉक्टर्स को दिखाया?
डॉक्टर में गया, दिल्ली गया, मेदांता में, वहाँ भी ओपन सर्जरी बोला, श्रीनगर में भी वही बोला। फिर उसके बाद हम यहाँ आए, अभी चार पाँच महीने से इलाज चल रहा है, तो थोड़ी फ़र्क लग रही है।
पहले आपने जो हॉस्पिटल में गए हो, कितना पैसा खराब किया, कितना टाइम खराब किया आपने?
बहुत टाइम ख़राब किया, पैसा भी ख़राब किया।
तो इसके बारे में कहाँ प- कैसे पता चला कि ये?
ऐसे ही दिल्ली में देखा था।
ओके।
फिर वहाँ से मैं आया लुधियाना, फिर ट्रीटमेंट चालू किया, तो अभी चार पाँच महीने हुए, थोड़ी थोड़ी फ़र्क लग रही है।
जब पहली बार आए तो कितनी प्रॉब्लम थी और डॉक्टर साहब ने क्या कहा था?
अस्सी परसेंट ब्लॉकेज था, उन्होंने बोला ओपन हार्ट सर्जरी। हाँ, फिर हम यहाँ आए तो अभी थोड़ी थोड़ी फ़र्क लग रही है।
कितना टाइम हो गया अभी दवाई खाते हुए आपको?
अभी चार पाँच महीने हो गए।
चार पाँच।
हम्म।
पहले क्या प्रॉब्लम आती थी, जैसे जैसे आप कहते हो नाड़ी ब्लॉकेज थी?
चल नहीं सकता था।
फिर चल नहीं सकते थे?
बिल्कुल नहीं।
अब चल सकते हो आराम से?
थोड़ा बहुत चल सकता है।
ਕਿੱਥੋਂ ਆਏ ਤੁਸੀਂ?
ਜੰਮੂ।
ਜੰਮੂ ਤੋਂ। ਕੀ ਪ੍ਰੋਬਲਮ ਕੀ ਹੈ ਤੁਹਾਡੇ ਹਾਰਟ ਹਾਰਟ ਕਿੱਥੇ ਚੈੱਕ ਕਰਾਇਆ ਸੀ ਤੁਸੀਂ, ਤੁਹਾਨੂੰ ਪਤਾ ਲੱਗਾ?
ਬਲਾਕਿੰਗ। ਜੰਮੂ ਜੀਐਮਐਸ।
ਕੀ ਕਹਿੰਦੇ ਸੀ ਡਾਕਟਰ?
ਸਟੈਂਟ ਪੈਣਾ।
ਸਟੰਟ ਪੈਣਾ। ਕਿੰਨੇ ਸਟੰਟ? ਇੱਕ?
ਫਿਲਹਾਲ ਤਾਂ ਇੱਕੋ ਬੋਲਿਆ।
ਇੱਕੋ ਹੀ ਕਿਹਾ ਸੀ। ਤੇ ਫਿਰ ਕੀ ਬਣਿਆ, ਕਿਵੇਂ ਇਹਨਾਂ ਦਾ ਇਰਾਦਾ ਬਣਿਆ ਵੀ ਤੁਹਾਡਾ ਇੱਥੇ ਵੀ ਇਹਨਾਂ ਦੇ ਬਾਰੇ ਪਤਾ ਲੱਗਾ ਤੁਹਾਨੂੰ?
ਇਹ YouTube 'ਚ ਦੇਖਿਆ।
YouTube ਤੇ ਦੇਖਿਆ। ਤੇ ਕਿੱਦਾਂ ਦਾ ਲੱਗ ਰਿਹਾ ਪੀਤਾ ਹੁਣ ਤੁਸੀਂ, ਕੀ ਕੋਈ ਲੱਗਾ ਵੀ ਸਵਾਦ, ਟੇਸਟ? ਪੀ ਕੇ ਦਿਖਾ ਲਓ ਤਾਂ ਸਭ ਤੇ। ਹੂੰ।
ਆਮ ਜਿੱਦਾਂ ਘਰ 'ਚ ਪੀਦਾ, ਉਹਦੇ ਨਾਲੋਂ ਕਿੰਨਾ ਫਰਕ ਹੈ ਇਹ 'ਚ?
ਫਰਕ, ਜੜੀ ਬੂਟੀਆਂ ਦੇ ਅਲੱਗ ਟੇਸਟ ਹੋਣਾ ਨਾ।
ਸੋ ਤੁਸੀਂ ਬਾਹਰ ਤਸਵੀਰਾਂ ਦੇਖੀਆਂ ਕਿ ਉਹ ਪੇਸ਼ੈਂਟ ਜਿਨ੍ਹਾਂ ਦੀਆਂ ਨਾੜਾਂ ਬਲੌਕੇਜ ਸੀ ਜਾਂ ਕੋਈ ਹਾਰਟ ਦੇ ਵਿੱਚ ਪ੍ਰੋਬਲਮ ਸੀ, ਜਿਨ੍ਹਾਂ ਨੂੰ ਵੱਡੇ ਵੱਡੇ ਸਟੰਟ ਦੱਸੇ ਜਾਂ ਫਿਰ ਬਾਈਪਾਸ ਸਰਜਰੀ ਦੱਸੀ ਗਈ ਸੀ, ਲੇਕਿਨ ਜਦੋਂ ਉਹਨਾਂ ਨੇ ਅ, ਵੈਦ ਐਚ ਐਸ ਬਾਵਾ ਜੀ ਦੇ ਕਾੜੇ ਬਾਰੇ ਜਾਣਿਆ ਤਾਂ ਉਹ ਕਾੜਾ ਲੈ ਕੇ, ਕਾੜਾ ਪੀ ਕੇ ਇੱਥੇ ਬਹੁਤ ਸਾਰੇ ਪੇਸ਼ੈਂਟਾਂ ਨਾਲ ਅਸੀਂ ਗੱਲਬਾਤ ਕੀਤੀ। ਉਹ ਕਹਿੰਦੇ ਸਾਨੂੰ ਬਹੁਤ ਫਰਕ ਆਇਆ। ਜਿਹੜਾ ਨੇ ਜਿਹਨਾਂ ਨੇ ਲੱਖਾਂ ਰੁਪਏ ਖਰਚਣੇ, ਇੱਥੇ ਬਹੁਤ ਥੋੜ੍ਹੇ ਜਿਹੇ ਪੈਸੇ ਨਾਲ ਕਾੜਾ ਪੀ ਕੇ ਜਿਹੜੇ ਠੀਕ ਹੋਏ ਨੇ। ਸੋ ਸਾਡੇ ਨਾਲ ਨੇ ਵੈਦ ਐਚ ਐਸ ਵੈਦ ਜੀ, ਅ, ਬਾਬਾ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਦੱਸੋ, ਜਿਹੜੇ ਇੰਨੇ ਪੇਸ਼ੈਂਟ ਤੁਹਾਡੇ ਕੋਲ ਆ ਰਹੇ ਨੇ, ਕਾੜਾ ਪੀ ਰਹੇ ਨੇ, ਕੀ ਇੱਕ ਜਾਦੂ ਦੀ ਛੜੀ ਹੈ, ਕੀ ਇਹ ਕਹਿ ਸਕਦੇ ਆ ਕਿ ਰਾਮਬਾਣ ਹੈ ਜਿਹੜਾ ਕਾੜਾ?
ਬਿਲਕੁਲ ਨਹੀਂ, ਜਾਦੂ ਦੀ ਛੜੀ ਨਹੀਂ ਕਹਿ ਸਕਦੇ। ਇੱਕ ਆਯੁਰਵੈਦਿਕ ਦੇ ਡਾਕਟਰਾਂ ਦੀਆਂ ਟੀਮਾਂ ਨੇ ਵੀਰੇ ਪਿੱਛੇ ਰੱਖੇ ਕਿ ਪ੍ਰੋਪਰ ਆਯੁਰਵੈਦਿਕ ਟਰੀਟਮੈਂਟ ਹੈ ਤੇ ਡਾਇਗਨੋਜ ਹੈ। ਇਹ ਇੱਕ ਕੱਲਾ ਕਾੜਾ ਨਹੀਂ ਹੁੰਦਾ, ਇਹਦੇ ਨਾਲ ਪ੍ਰੋਪਰ ਮੈਡੀਸਨ ਚੱਲਦੀ ਹੈ, ਪ੍ਰੋਪਰ ਡਾਈਟ ਚੱਲਦਾ ਚੱਲਦਾ। ਜਿਹੜਾ ਬੰਦਾ ਆਪਣੀ ਜੀਭ ਤੇ ਕੰਟਰੋਲ ਕਰਦਾ, ਉਹ ਠੀਕ ਹੁੰਦਾ ਗਾ। ਆ ਭੈਣ ਜੀ ਦੇ ਹਸਬੈਂਡ ਆ ਗਏ ਹਨਾ, ਇਹਨਾਂ ਨੇ ਛੇ ਸੱਤ ਮਹੀਨੇ ਪ੍ਰੋਪਰ ਤਰੀਕੇ ਨਾਲ ਦਵਾਈ ਖਾਧੀ ਆ, ਪਰਹੇਜ਼ਾਂ ਨਾਲ ਦਵਾਈ ਖਾਧੀ ਆ, ਲਗਾਤਾਰ ਦਵਾਈ ਖਾਧੀ ਆ, ਉਹਨਾਂ ਨੂੰ ਫਰਕ ਆਇਆ। ਹੁਣ ਅੱਜ ਬਿਲਕੁਲ ਠੀਕ ਨੇ। ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਕੰਡੀਸ਼ਨ ਉਹਨਾਂ ਦੀ, ਉਧਰ ਗੱਲ ਕਰ ਲਓ।
ਭੈਣ ਜੀ, ਕੀ ਪ੍ਰੋਬਲਮ ਸੀ ਤੁਹਾਨੂੰ ਕੀ?
ਮੇਰੇ ਘਰ ਵਾਲੇ ਸੀਗੇ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ।
ਅੱਛਾ ਜੀ, ਕਿੰਨੀ ਕਿੰਨੀ ਦੇਰ ਤੋਂ ਸੀ?
ਉਹਨਾਂ ਨੂੰ ਹੋ ਗਿਆ ਦੋ ਤਿੰਨ ਸਾਲ ਤੋਂ, ਤੇ ਉਹਦਾ ਹਾਰਟ ਬਹੁਤ ਕੰਮ ਘੱਟ ਚੱਲਦਾ ਕਰਦਾ ਸੀਗਾ, ਪੱਚੀ ਪਰਸੈਂਟ ਚੱਲਦਾ ਸੀਗਾ। ਫਿਰ ਸੱਤ ਅੱਠ ਮਹੀਨੇ ਬਾਅਦ ਟੈਸਟ ਕਰਵਾਏ ਆ ਤਾਂ ਛੱਤੀ ਤੱਕ ਪਹੁੰਚ ਗਿਆ ਸੀਗਾ ਪੱਚੀ ਤੋਂ, ਤਾਂ ਹੁਣ ਤਿੰਨ ਮਹੀਨੇ ਬਾਅਦ ਹੁਣ ਫੇਰ ਟੈਸਟ ਕਰਾਉਣਾ। ਹਾਂਜੀ, ਹੁਣ ਤਾਂ ਕਾਫੀ ਉਹਦਾ ਫਰਕ ਅੱਗੇ ਨਾਲੋਂ।
ਤੇ ਕਾੜਾ ਕਿੰਨੀ ਕਦੋਂ ਤੋਂ ਪੀਣਾ ਸ਼ੁਰੂ ਕੀਤਾ ਇੱਥੇ ਇਹਨਾਂ ਕੋਲ?
ਅਸੀਂ ਪਿਛਲੇ ਸਾਲ ਨਵੰਬਰ ਸਤੰਬਰ ਤੋਂ ਕੀਤਾ ਸੀ। ਹਾਂਜੀ।
ਤੇ ਕਿੰਨਾ ਹੁਣ ਫਰਕ ਲੱਗ ਰਿਹਾ ਹੈ?
ਕਾਫੀ ਫਰਕ ਹੈਗਾ ਅੱਗੇ ਨਾਲੋਂ।
ਅੱਛਾ, ਪਹਿਲਾਂ ਤੁਰ ਫਿਰ ਲੈਂਦੇ ਸੀ, ਘੁੰਮ ਫਿਰ ਲੈਂਦੇ, ਸਾਹ ਚੜ੍ਹਦਾ ਸੀ?
ਹਾਂਜੀ, ਅੱਗੇ ਤਾਂ ਤੁਰਦੇ ਫਿਰਦੇ ਸੀਗੇ, ਮਤਲਬ ਮਹਿਸੂਸ ਨਹੀਂ ਕਰਦੇ ਸੀਗੇ ਵੀ ਹਾਰਟ ਹਾਰਟ ਬਹੁਤ ਕੰਮ ਕਰਦਾ, ਦਾਖਲ ਹੀ ਰਹਿੰਦੇ ਸੀਗੇ। ਹਾਂਜੀ।
ਤੇ ਹੁਣ ਹੁਣ ਕਿੱਦਾਂ ਦਾ ਕੰਮ ਕਰ ਲੈਂਦੇ, ਜ਼ੋਰ ਦਾ ਕੰਮ ਵੀ ਕਰ ਲੈਂਦੇ ਆ?
ਬਿਲਕੁਲ ਬਿਲਕੁਲ, ਪੂਰਾ ਕਰਦੇ ਪੂਰਾ ਦਿਨ। ਹਾਂਜੀ, ਸਟੰਟ ਕਿਹਾ ਸੀ, ਕਹਿੰਦੇ ਜੋ ਪਵਾ ਲਓਗੇ ਨਾ ਤੁਸੀਂ ਸਟੰਟ ਵੀ ਪੱਚੀ ਤੋਂ ਤੀਹ ਤੱਕ ਵੱਧ ਜਾਣਾ, ਇਹ ਤੋਂ ਵਧਣਾ ਨਹੀਂ ਹੈਗਾ।
ਹੁਣ ਕਿੰਨਾ ਹੈ?
ਸੱਤਾਂ ਅੱਠਾਂ ਮਹੀਨਿਆਂ ਵਿੱਚ ਛੱਤੀ ਤੱਕ ਪਹੁੰਚ ਗਿਆ ਜੀ।
ਮਤਲਬ ਕਹਿ ਸਕਦੇ ਹਾਂ ਵੀ ਇੱਕ ਬਹੁਤ ਤੁਹਾਡੇ ਲਈ ਜ਼ਿੰਦਗੀ ਸਾਬਤ ਕੀ ਹੋਈ ਹੈ, ਤੁਹਾਡੀ ਜ਼ਿੰਦਗੀ ਬਚੀ ਹੈ ਇਸ ਚੀਜ਼।
ਬਿਲਕੁਲ, ਧੰਨਵਾਦ ਕਰਨੀ ਚਾਹੁੰਦਾ ਡਾਕਟਰ ਸਾਹਿਬ ਦਾ।
ਬਾਬਾ ਸਾਹਿਬ, ਜਿਵੇਂ ਹੁਣ ਤੁਸੀਂ ਅਸੀਂ ਪੇਸ਼ੈਂਟ ਦਾ ਰਿਵਿਊ ਲਿਆ, ਬੜਾ ਲੋਕ ਤੁਹਾਡੇ ਕਾੜੇ ਨੂੰ ਇਹ ਜਾਣਦੇ ਨੇ ਕਿ ਸਾਡੇ ਲਈ ਵਾਕਿਆ ਜ਼ਿੰਦਗੀ ਹੈ। ਅਹ ਜਿਹੜੀਆਂ ਜੜੀਆਂ ਬੂਟੀਆਂ ਨਾਲ ਆਪਾਂ ਗੱਲ ਕਰਕੇ ਤਿਆਰ ਹੋਈ ਹੈ ਕਾੜਾ ਵਰਤਾਉਂਦੇ, ਇਹ ਕੀ ਪ੍ਰੋਸੈਸ ਕੀ, ਕਿਵੇਂ ਪੇਸ਼ੈਂਟ ਜਿਹੜਾ ਆਉਂਦਾ ਤੇ ਉਹਨਾਂ ਦੀ ਕਿੱਦਾਂ ਫਾਈਂਡ ਆਊਟ ਕਰਦੇ ਆ ਕਿ ਇਹਨਾਂ ਨੂੰ ਕੀ ਪ੍ਰੋਬਲਮ ਹੈ?
ਬਿਲਕੁਲ, ਪਹਿਲੇ ਇਹਨਾਂ ਦਾ ਆਯੁਰਵੈਦਿਕ ਜ- ਜੋ ਵੀ ਅਕੋਰਡਿੰਗ ਟੂ ਕੰਡੀਸ਼ਨ ਸਾਰੀਆਂ ਇਹਨਾਂ ਦੀਆਂ ਰਿਪੋਰਟਾਂ ਚੈੱਕ ਕੀਤੀਆਂ ਜਾਂਦੀਆਂ ਨੇ, ਉਹਦੇ ਮੁਤਾਬਕ ਮੁਤਾਬਕ ਹੀ ਦਵਾਈ ਦਿੱਤੀ ਜਾਂਦੀ ਹੈ। ਕੋਈ ਵੀ ਪੇਸ਼ੈਂਟ ਬਿਨਾਂ ਰਿਪੋਰਟਾਂ ਦੇ ਨਹੀਂ ਦਵਾਈ ਦਿੱਤੀ ਜਾ ਸਕਦੀ।
ਇਹ ਵੀ ਅ, ਵੈਸਾ ਕੋਈ ਇਦਾਂ ਦੀ ਅ, ਹੋਏਗੀ ਕਿ ਐਡਵਾਈਸ ਕਿ ਆਹ ਚੀਜ਼ ਤੋਂ ਗੁਰੇਜ਼ ਕਰੋ ਕਿ ਜਿਹੜਾ ਬਹੁਤ ਸਾਰੇ ਚ
ਅਕੋਰਡਿੰਗ ਟੂ ਕੰਡੀਸ਼ਨ ਹੈ, ਹਰ ਆਦਮੀ ਨੂੰ ਇੱਕੋ ਜਿਹਾ ਗੁਰੇਜ਼ ਨਹੀਂ ਕਰ ਸਕਦੇ।
ਫਿਰ ਵੀ ਉਹ ਗਲੀਆਂ ਤਲੀਆਂ ਚੀਜ਼ਾਂ ਜਿੱਦਾਂ ਆਮ ਤੋਂ ਇਦਾਂ ਤੇ ਮੈਂ
ਜਿਹੜੀਆਂ ਅੱਜ ਕੱਲ੍ਹ ਫੈਟ ਵਾਲੀਆਂ ਚੀਜ਼ਾਂ ਜ਼ਹਿਰ ਦੇ ਬਰਾਬਰ ਹੈ। ਮੈਂ ਚਾਲੀ ਸਾਲ ਤੋਂ ਬਾਅਦ ਕਹਿੰਦਾ ਦੁੱਧ, ਦਹੀਂ, ਮੀਟ, ਅੰਡਾ, ਦੇਸੀ ਘਿਓ ਹਰ ਇੱਕ ਨੂੰ ਛੱਡ ਦੇਣਾ ਚਾਹੀਦਾ ਜੇ ਬਿਮਾਰੀਆਂ ਤੋਂ ਬਚਣਾ। ਜਿੰਨੇ ਵੀ ਹਸਪੀਟਲ ਭਰੇ ਆ, ਬੇਬੇ ਨੂੰ ਦੁੱਧ ਦੇ ਦੇ, ਬਾਪੂ ਨੂੰ ਦੁੱਧ ਦੇ ਦੇ, ਸਾਰੇ ਹਸਪੀਟਲ ਦੁੱਧ ਦੇ ਚ- ਦਹੀਂ ਦੇ ਚੱਕਰ 'ਚ ਹੀ ਭਰੇ ਪਏ ਆ।
ਤੇ ਬਹੁਤ ਸਾਰੇ ਵੈਸੇ ਅੱਜ ਕੱਲ੍ਹ ਇਹ ਟ੍ਰੈਂਡ ਹੈ ਕਿ ਬ- ਬਾਹਰਲੀਆਂ ਬਾਜ਼ਾਰਾਂ ਚੋਂ ਖਾਂਦੇ ਨੇ, ਅ, ਵੱਡੇ ਵੱਡੇ ਰੈਸਟੋਰੈਂਟ ਤੋਂ ਜਾਂ ਫਿਰ ਜਿਹੜੇ ਆ ਖੁੱਲ੍ਹੇ ਮਾਲ ਉਹਨਾਂ ਤੋਂ ਖਾਣਾ ਬਾਜ਼ਾਰੋਂ ਕਹਿੰਦੇ ਬਰਗਰ ਹੋ, ਪੀਜ਼ਾ ਹੋ ਗਿਆ, ਇੱਦਾਂ ਦੀ ਇੱਦਾਂ ਤੋਂ ਗੁਰੇਜ਼ ਕੀ ਕਰਨ ਕੇ ਚਾਹੁੰਦੇ?
ਬਿਲਕੁਲ, ਤਿੰਨ ਇੰਚ ਦੀ ਜੀਭ ਦਾ ਸਵਾਦ ਆ ਜਿਹੜਾ ਸਾਰਾ ਲ- ਲੋਕਾਂ ਨੂੰ ਆਉਣ ਵਾਲਾ ਸਮਾਂ ਰੋਗੀ ਬਣਾਈ ਜਾਂਦਾ ਗਾ। ਜਿੰਨਾ ਚਿਰ ਲੋਕ ਇਹਦੇ ਤੋਂ ਕੰਟਰੋਲ ਨਹੀਂ ਕਰਨਗੇ, ਠੀਕ ਹੀ ਨਹੀਂ ਹੋ ਸਕਦੇ।
ਤੇ ਇਹ ਜਿਹੜੀ ਟ੍ਰੀਟਮੈਂਟ ਹੈ ਉਹਦੇ ਅ, ਬਿਮਾਰੀ ਦੇ ਇਲਾਜ ਹਿਸਾਬ ਦੇ ਨਾਲ ਵੀ ਜਿੰਨੀ ਬਿਮਾਰੀ ਉਹਨਾਂ ਦਾ ਟ੍ਰੀਟਮੈਂਟ।
ਬਿਲਕੁਲ ਬਿਲਕੁਲ ਜੀ, ਉਸੇ ਹਿਸਾਬ ਨਾਲ ਹੀ ਟ੍ਰੀਟਮੈਂਟ ਕੀਤਾ ਜਾਂਦਾ।